ਮੇਰੀ ਮਨ ਵਣਜਾਰਾ। ਹਰ ਰਸ ਮੇਰੀ ਮਨ ਵਣਜਾਰਾ। ਸਤਿਗੁਰ ਤੇ ਰਾਸ ਜਾਣੀ। ਹਰਿ ਹਰਿ ਨਿਤਉ ਜਪੋ ਜੀਉ ਲਖ ਕਟੋ ਦਿਹਾੜੀ। ਇਹੋ ਧਨ ਤਿੰਨਾ ਮਿਲਿਆ ਜਿਨਾ ਹਰਿ ਆਪੇ ਪਾਣਾ। ਕਹੈ ਨਾਨਕ ਹਰਿ ਰਸ ਮੇਰੀ ਮਨ ਹੋਆ ਵਣਜਾਰਾ। ਏ ਰਸਨਾ ਤੁਮ ਰਸ ਰਾਚੈ ਰਹੀ, ਤੇਰੀ ਪਿਆਸ ਨ ਜਾਏ। ਪਿਆਸ ਨ ਜਾਏ ਊਰਧ ਕੀਤਾ, ਚੁਰਾ ਰਸ ਭਲਾ ਨ ਪਾਏ। ਹਰ ਰਸ ਪਾਏ ਪੱਲੇ ਵੀਐ, ਹਰ ਰਸ ਬਹੁ ਨਾ ਲਾਗੈ ਆਏ। ਰਸ ਕਰਮੀ ਪਾਈਐ, ਸਤਿਗੁਰ ਮਿਲੈ ਸਿਆਏ। ਕਹੈ ਨਾਨਕ ਹੋਰਾਂ ਰਸਾ ਵਿਸਾਰੇ, ਜਾ ਹਰਿ ਵਸਾ ਮਨ ਆਏ। ਸਰੀਰਾ ਮੇਰਿਆ ਹਰਿ ਤੁਧ ਮੈਂ ਜੋਤਾ ਰਖੀ, ਤਾ ਤੂੰ ਜਗ ਮੈਂ ਆਇਆ। ਜੋਤਾ ਰਖੀ ਤੁਧ ਵਿੱਚ, ਤਾ ਤੂੰ ਜਗ ਮੈਂ ਆਇਆ। ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇ ਜਗਤ ਰਖਾਇਆ। ਗੁਰ ਪ੍ਰਸਾਦੀ ਬੁਝਿਆ, ਤਾ ਚਲਤਾ ਹੁਆ ਚਲਤਾ ਨਦਰੀ ਆਇਆ। ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਤ ਜਗ ਮੈਂ ਆਇਆ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਹਰਿ ਮੰਗਲ ਗਾਉ ਸੁਖੀ ਗ੍ਰਹਿ ਮੰਦਰ ਬਣਿਆ। ਹਰਿ ਗਾਉ ਮੰਗਲ ਨਿਤ ਸੋਗ ਦੋਖ ਨ ਵਿਆਪੈ। ਗੁਰ ਚਰਨਾ ਲਾਗੇ ਤਿਨ ਸੁਭਾਗੇ, ਆਪਣਾ ਪਰਜਾ ਪਾਈ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰਿ ਨਾਮ ਰਸ ਭੋਗੋ। ਕਹੈ ਨਾਨਕ ਪ੍ਰਭ ਆਪੈ ਮਿਲਿਆ, ਕਰਣਾ ਕਾਰਨ ਜੋਗ। ਏ ਸਰੀਰਾ ਮੇਰਿਆ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਕੇ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ। ਜਿਨ ਹਰਿ ਤੇਰਾ ਰਚਨ ਰਚਿਆ, ਸੋ ਮਨ ਵਸਾਇਆ। ਗੁਰ ਪ੍ਰਸਾਦੀ ਹਰਿ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੈ ਨਾਨਕ ਸ੍ਰੀ ਪ੍ਰਵਾਨ ਹੋਆ, ਜਿਨ ਸਤਿਗੁਰ ਸਾਝ ਲਾਇਆ। ਨੇਤਰੋ ਮੇਰੇ ਹਰਿ ਤੁਧ ਮੈਂ ਜੋਤ ਧਾਰੀ, ਹਰਿ ਬਿਨਾ ਅਵਰ ਨ ਦੇਖੋ ਕੋਈ। ਹਰਿ ਬਿਨਾ ਅਵਰ ਨ ਦੇਖੋ ਕੋਈ, ਨਦਰੀ ਨਿਹਾਲਿਆ। ਏਹੋ ਬਿਸ ਸੰਸਾਰ ਤੁਮ ਦੇਖਦੇ ਹਰਿ ਕਾ ਰੂਪ ਹੈ, ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੁਝਿਆ, ਜਾ ਵੇਖਾ ਰੇਖਾ, ਹਰਿ ਬਿਨਾ ਅਵਰ ਨ ਕੋਈ। ਕਹੈ ਨਾਨਕ ਨੇਤਰ ਅੰਧ ਸੇ, ਸਤਿਗੁਰ ਮਿਲਿਆ ਤਿਸ ਦ੍ਰਿਸ਼ਟ ਹੋਈ। ਸਰਬਣੋ ਮੇਰੇ ਸਾਚਾ ਸੁਣਨਾ ਨੋ ਪਠਾਈ। ਸਾਚਾ ਸੁਣਨਾ ਨੋ ਪਠਾਈ, ਸਰੀਰ ਲਾਈ ਸੁਨੋ ਬਾਣੀ। ਜਿਸ ਸੁਣੀ ਮਨ ਤਨ ਹਰਿਆ ਹੁਆ, ਰਸਨਾ ਰਸਾ ਮਾਣੀ। ਸੱਚਾ ਲਖ ਵਡਾਣੀ, ਤਾ ਕੀ ਗਤ ਕਹੀ ਨ ਜਾਈ। ਕਹੈ ਨਾਨਕ ਅੰਮ੍ਰਿਤ ਨਾਮ ਸੁਨੋ ਪਵਿੱਤਰੋ, ਸਾਚਾ ਸੁਣਨਾ ਨ ਪਠਾਈ। ਹਰਿ ਜੀਉ ਗੁਫਾ ਅੰਦਰ ਰਖ ਕੈ, ਬਾਜਾ ਪਉਣ ਬਜਾਇਆ। ਵਜਾਇਆ ਬਾਜਾ ਪਉਣਾ ਦੁਆਰੇ ਪ੍ਰਗਟ ਕੀਏ, ਸਵਾ ਪਵਿੱਤਰ ਕਾਇਆ। ਗੁਰਦੁਆਰਾ ਲਾਈ ਪਾਵਣੀ, ਇਕ ਨ ਦਸਵਾ ਦਵਾਰ ਦਿਖਾਇਆ। ਤੈ ਅਨੇਕ ਰੂਪ ਨਾਨਕ ਨਿਤਾ, ਤਿਸ ਅੰਤ ਨ ਜਾਈ ਪਾਇਆ। ਕਹੈ ਨਾਨਕ ਹਰਿ ਪਿਆਰਾ ਜੀਉ, ਗੁਫਾ ਅੰਦਰ ਰਖ ਕੈ, ਬਾਜਾ ਪਉਣ ਬਜਾਇਆ। ਸਾਚਾ ਸੋ ਲਾਇ ਸਾਚਾ ਕਰ ਗਾਉ, ਗਾਵੋ ਤਾ ਸੋਲਾ ਕਰ ਸੱਚਾ, ਜਿਤਾ ਸਦਾ ਸਤਿ ਆਈ। ਸਚੋ ਧਿਆਵੇ ਜੰਤ ਪਾਵੇ, ਗੁਰਮੁਖਿ ਨਾ ਜਾਈ। ਇਹੋ ਸਭਨਾ ਕਾ ਖਸਮ, ਇਸ ਬਖਸ਼ੇ ਸੋ ਜਨ ਪਾਵੇ। ਕਹੈ ਨਾਨਕ ਸਾਚਾ ਸੋਹਿਲਾ, ਸੱਚੈ ਘਰ ਗਾਵਾਈ। ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪੈਸ ਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।